ਨੌਜਵਾਨਾਂ ਨੂੰ ਨੈਚੁਰਲ ਚੀਜ਼ ਦੀ ਵਰਤੋਂ ਕਰਨੀ ਚਾਹੀਦੀ ਆ, ਜਿਹਦੇ ਨਾਲ ਤੁਹਾਡਾ ਜਿਹੜਾ ਸਰੀਰ ਆ ਸਹੀ ਤਰ੍ਹਾਂ ਬਣ ਜਾਏਗਾ।
ਕਰਨੀ ਚਾਹੀਦੀ ਆਪਾਂ ਨੂੰ ਨਾ, ਇੱਕ ਵਾਰੀ ਵ- ਵਰਤ ਕੇ ਤੇ ਦੇਖੋ ਕੀ ਰਿਜ਼ਲਟ ਆਊਗਾ। ਇਹ ਤੇ ਤੁਹਾਨੂੰ ਆਪੇ ਜੇ ਤੁਹਾਨੂੰ ਵਧੀਆ ਲੱਗੂਗਾ ਤੁਸੀਂ ਅਗਾਂਹ ਫਿਰ ਵਰਤੋਗੇ। ਪਹਿਲੀ ਗੱਲ ਇਹ ਤੁਹਾਨੂੰ ਵਧੀਆ ਲੱਗਣਾ ਹੀ ਲੱਗਣਾ।
ਇਹਨਾਂ ਨੇ ਪਹਿਲਾਂ ਚੀਜ਼ ਇਹ ਵਰਤੀ ਆ, ਸ਼ਹਿਦ ਵੀ ਵਰਤਿਆ ਸਾਡਾ, ਪੋਲਣ ਵੀ ਵਰਤਿਆ, ਤੇ ਇਹਨਾਂ ਨੂੰ ਚਾਰ ਦਿਨ ਹੋ ਗਏ ਅੱਜ ਫੋਨ ਕਰਨ ਦੇ ਵੀ ਭਾਜੀ ਜਿੱਦਣ ਤੁਸੀਂ ਆਉਣਾ ਵਾ ਉਦੋਂ ਤੁਸੀਂ ਪੋਲਣ ਜ਼ਰੂਰ ਲੈ ਕੇ ਆਉਣਾ ਨਾਲ। ਸਰ੍ਹੋਂ ਦਾ ਜਿਹੜਾ ਸੀਜ਼ਨ ਹੁੰਦਾ ਨਾ, ਇਹ ਪੋਲਣ ਉਦੋਂ ਜ਼ਿਆਦਾ ਮਾਤਰਾ 'ਚ ਨਿਕਲਦਾ, ਕਿਉਂਕਿ ਜਿਹੜੇ ਨਿਕਲਦਾ ਬਾਕੀ ਸੀਜ਼ਨਾਂ 'ਤੇ ਵੀ ਆ, ਉਦੋਂ ਥੋੜ੍ਹਾ ਘੱਟ ਮਾਤਰਾ 'ਤੇ ਨਿਕਲਦਾ। ਉਹ ਫਿਰ ਮਹਾਂ ਮੱਖੀਆਂ ਦੀ ਆਪਣੀ ਜਿਹੜਾ ਉਹਨਾਂ ਨੂੰ ਜ਼ਰੂਰਤ ਉਹਨਾਂ ਦੀ ਪੂਰੀ ਹੁੰਦੀ ਆ। ਸਰ੍ਹੋਂ ਦੇ ਸੀਜ਼ਨ 'ਚ ਇਹਦੀ ਪੈਦਾਵਾਰ ਜ਼ਿਆਦਾ ਹੁੰਦੀ ਆ। ਉਹ ਫਿਰ ਅਸੀਂ ਡੱਬਿਆਂ ਦੇ ਅੱਗੇ ਪੋਲਨ ਟਰੈਪ ਲਾ ਕੇ ਫਿਰ ਇਹਨੂੰ ਅਸੀਂ ਕਲੈਕਟ ਕਰ ਲੈਂਦੇ ਹਾਂ। ਜਿੰਨੇ ਵੀ ਮਧੂਮੱਖੀ ਪਾਲਕ ਮੱਖੀਆਂ ਦਾ ਕੰਮ ਕਰਦੇ ਆ, ਉਹ ਸਾਰਿਆਂ ਕੋਲ ਇਹ ਪੋਲ bee pollen ਜਿਹੜਾ ਇਹ ਮਿਲ ਜਾਂਦਾ ਜੀ। ਆਹ ਤਾਂ ਹੁਣ ਸੌ ਗ੍ਰਾਮ ਦੀ ਜਾਂ ਡੇਢ ਸੌ ਗ੍ਰਾਮ ਦੀ ਸ਼ੀਸ਼ੀ ਆ, ਸਾਡੇ ਕੋਲ ਦਸ ਕਿਲੋ, ਵੀਹ ਕਿਲੋ, ਪੰਜਾਹ ਕਿਲੋ ਤੱਕ ਦੀ ਬੁਕਿੰਗ ਹੁੰਦੀ ਆ ਵੀ ਭਾਜੀ ਜਦੋਂ ਪੋਲਨ ਤੁਸੀਂ ਕੱਢੋਗੇ ਉਹ ਸਾਡੇ ਵਾਸਤੇ ਪੰਜਾਹ ਕਿਲੋ, ਜਿੱਦਾਂ ਪੰਜਾਹ ਕਿਲੋ ਰੱਖ ਲਿਓ, ਵੀਹ ਕਿਲੋ ਰੱਖ ਲਿਓ। ਇਸ ਕਰਕੇ ਸਾਡੇ ਕੋਲ ਉਹਦੀ ਪੈਦਾਵਾਰ ਘੱਟ ਆ ਅਤੇ ਗਾੜੀ ਲਾਗਤ ਜ਼ਿਆਦਾ ਵਾ। ਜਿੱਦਾਂ ਜਿੱਦਾਂ ਦਾ ਫੁੱਲ ਫਲਾਕਾ, ਜਿੱਦਾਂ ਜਿੱਦਾਂ ਦਾ ਮੌਸਮ ਹੁੰਦਾ, ਉੱਥੇ ਫਿਰ ਮੱਖੀਆਂ ਹੀ ਲੈ ਕੇ ਜਾਂਦੇ ਆ। ਮੇਰੇ ਕੋਲ ਇਸ ਟਾਈਮ ਤਿੰਨ ਤਰ੍ਹਾਂ ਦਾ ਸ਼ਹਿਦ ਆ। ਇੱਕ ਤਾਂ ਸਰ੍ਹੋਂ ਦਾ ਫੁੱਲਾਂ ਦਾ ਸ਼ਹਿਦ ਆ, ਇੱਕ ਜਿਹੜਾ ਟਾਹਲੀ ਸਫੇਦੇ ਦਾ ਸ਼ਹਿਦ ਆ, ਅਤੇ ਇੱਕ ਸ੍ਰੀਨਗਰ ਦੇ ਫੁੱਲਾਂ ਦਾ ਸ਼ਹਿਦ ਆ ਜੀ। ਸਵੇਰੇ ਨੌ ਵਜੇ ਤੋਂ ਮੇਲਾ ਸ਼ੁਰੂ ਹੋਇਆ ਸੀ ਅਤੇ ਸਾਡੇ ਕੋਲ ਤਾਂ ਮਤਲਬ ਗਾਹਕ ਨੂੰ ਅਟੈਂਡ ਕਰਨਾ ਹੀ ਮੁਸ਼ਕਿਲ ਹੋਣ ਹੋਇਆ ਵਾ ਸਵੇਰ ਦਾ, ਅਤੇ ਇਸ ਕਰਕੇ ਬਹੁਤ ਵਧੀਆ ਰਿਸਪੋਂਸ ਆ ਲੋਕਾਂ ਦਾ।
ਜਿਹੜੀਆਂ ਚੀਜ਼ਾਂ ਵਾ ਇਹ Punjab 'ਚ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ ਕਿ ਜਾਂ ਇਹ ਵਿਦੇਸ਼ਾਂ 'ਚ ਵੀ ਜਾਂਦੀਆਂ ਨੇ?
ਸਰ, ਜਿੱਥੇ ਜਿੱਥੇ ਮੇਰੇ ਕਸਟਮਰ ਜੁੜੇ ਆ ਨਾ, ਜਿੱਦਾਂ ਹੁਣ ਕੋਈ ਬਾਹਰ ਬੱਚੇ ਜਾਂਦੇ ਆ ਜਾਂ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਮਿਲਣ ਜਾਂਦੇ ਆ, ਉਹ ਫਿਰ ਸਾਡੇ ਕੋਲ ਸ਼ਹਿਦ ਦੀ ਡਿਮਾਂਡ ਕਰਦੇ ਆ, ਫਿਰ ਉਹਨਾਂ ਨੂੰ ਉੱਥੇ ਸ਼ਹਿਦ ਪਹੁੰਚਾਈਦਾ ਅਤੇ ਬਾਹਰ ਵਿਦੇਸ਼ਾਂ 'ਚ ਵੀ ਸਾਡਾ ਸ਼ਹਿਦ ਜਾਂਦਾ ਜੀ।
ਗੱਲਬਾਤ ਕਰਦੇ ਹਾਂ ਖਾਲਸਾ ਕਾਲਜ ਜਿਹੜੇ ਨੌਜਵਾਨ ਨੇ ਉਹ ਸਾਡੇ ਨਾਲ ਨੇ, ਜਿਹੜੇ ਕਿ ਇਸ ਬਾਈ ਕੋ ਆ ਕੇ ਸ਼ਹਿਦ, ਹਲਦੀ ਜਾਂ ਹੋਰ ਚੀਜ਼ਾਂ ਲੈਣ ਵਾਸਤੇ ਆਏ ਨੇ। ਗੱਲਬਾਤ ਕਰਦੇ ਨੌਜਵਾਨਾਂ ਨਾਲ। ਅ, ਵੀਰੇ ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਸਰ।
ਗੁਰਪ੍ਰੀਤ ਜੀ, ਅ, ਸ਼ਹਿਦ ਲੈਣ ਵਾਸਤੇ ਆਏ ਹੋ, ਕਿੰਨਾ ਕੁ ਲਾਹੇਵੰਦ ਆ? ਪਹਿਲੋਂ ਗਾ ਵਰਤਿਆ ਤੁਸੀਂ ਇਸ ਚੀਜ਼ ਨੂੰ ਲੈ ਕੇ, ਤੇ ਸ਼ੁੱਧ ਦੀ ਗੱਲ ਕਰੀਏ ਕਿੰਨੀ ਕੁ ਸ਼ੁੱਧਤਾ ਸ਼ਹਿਦ ਵਿੱਚ ਹੈਗੀ?
ਬਹੁਤ ਸਰ ਸ਼ੁੱਧਤਾ ਬਹੁਤ ਵਧੀਆ ਸ਼ਹਿਦ ਆ, ਆਪਾਂ ਨੂੰ ਲੈਣਾ ਚਾਹੀਦਾ ਵਾ ਬਹੁਤ, ਯਾਨੀ ਕਿ ਆਪਾਂ ਯੂਜ਼ ਕੀਤਾ ਇੱਕ ਵਾਰੀ ਸਰ, ਪਹਿਲਾਂ ਵੀ ਸਾਨੂੰ ਮਿਲੇ ਸੀ, ਆਪਾਂ ਇਹਨਾਂ ਕੋਲ ਵਿਜ਼ਿਟ ਕੀਤਾ ਸੀ, ਬਹੁਤ ਵਧੀਆ ਲੱਗਾ, ਟੇਸਟ ਵੀ ਬਹੁਤ ਸਹੀ ਹੈ ਇਹਦਾ, ਯਾਨੀ ਕਿ ਰੀਅਲ ਹੈਗਾ ਪੂਰਾ।
ਤੇ ਅਸੀਂ ਦੇਖਿਆ ਖਾਸ ਕਰਕੇ ਜਿਹੜੇ ਨੌਜਵਾਨ ਜਿਹੜੇ ਜਿੰਮ ਲਾਉਂਦੇ ਨੇ, ਕਹਿੰਦੇ ਉਹਨਾਂ ਵਾਸਤੇ ਬਹੁਤ ਲਾਭਦਾਇਕ ਆ। ਜੇਕਰ ਤੁਸੀਂ ਦੁੱਧ 'ਚ ਪਾ ਕੇ ਪੀਂਦੇ ਹੋ ਜਾਂ ਹੋਰ ਚੀਜ਼ਾਂ ਵਰਤਦੇ ਹੋ, ਤੁਹਾਡੇ ਜਿਹੜਾ ਬੋਡੀ ਦੇ ਮਸਲ ਜਿਹੜੇ ਉਹਨੂੰ ਗੇਨ ਕਰਦੇ ਨੇ।
ਹਾਂਜੀ ਸਰ, ਜ਼ਰੂਰ ਸੱਚ ਹੈ।
ਤੇ ਅਸੀਂ ਦੇਖਿਆ ਨਾਲ ਇੱਕ ਹੋਰ ਹੀ ਪ੍ਰੋਟੀਨ ਜਿਹੜਾ ਲੈ ਕੇ ਆਏ ਨੇ ਬਾਈ, ਇਹ ਵੀ ਕਹਿੰਦੇ ਬਹੁਤ ਲਾਭਦਾਇਕ ਆ। ਮਧੂਮੱਖੀ ਆਪਣੇ ਜਿਹੜੇ ਆ ਅ, ਪਿਛਲੇ ਅ, ਪੈਰਾਂ ਨਾਲ ਲੈ ਕੇ ਆਉਂਦੀ ਹੈ ਤੇ ਫੁੱਲਾਂ ਤੇ ਬਹਿੰਦੀ ਆ। ਇਹ ਚੀਜ਼ ਨਾਲ ਵਰਤਣ ਨਾਲ ਵੀ ਕਹਿੰਦੇ ਬਹੁਤ ਲਾਭਦਾਇਕ ਹੈ ਬੋਡੀ ਵਾਸਤੇ, ਸਰੀਰ ਵਾਸਤੇ, ਜਿਹੜਾ ਬੰਦਾ ਵਰਕ ਕਰਦਾ ਉਸ ਵਾਸਤੇ ਬਹੁਤ ਵਧੀਆ ਹੈਗੀ ਹੈ।
ਹਾਂਜੀ ਸਹੀ ਹੈ ਸਰ, ਬਹੁਤ ਵਧੀਆ ਵਾ, ਟੇਸਟ ਵਾਸਤੇ ਵੀ ਬਹੁਤ ਸਹੀ ਆ, ਯਾਨੀ ਕਿ ਆਪਣਾ ਵਰਕਆਊਟ ਵਾਸਤੇ ਬੰਦਾ ਖਾ ਸਕਦਾ, ਉਹਦੇ ਵਾਸਤੇ ਵਰਕਆਊਟ ਤੌਰ 'ਤੇ।
ਅਸੀਂ ਦੇਖਿਆ ਮੁੰਡੇ ਜਿਹੜੇ ਨੌਜਵਾਨ ਜਿਹੜੇ ਨੇ ਜ਼ਿਆਦਾਤਰ ਬੋਡੀ ਬਣਾਉਣ ਦੇ ਚੱਕਰਾਂ ਵਿੱਚ ਪ੍ਰੋਟੀਨ ਖਾਂਦੇ ਨੇ, ਡੱਬੇ ਖਾਂਦੇ ਨੇ ਮਹਿੰਗੇ ਮਹਿੰਗੇ, ਜਿਹੜੇ ਕਿਤੇ ਕਿਤੇ ਸਾਈਡ ਇਫੈਕਟ ਵੀ ਹੋ ਜਾਂਦਾ, ਸਰੀਰ ਦੇ ਨੁਕਸਾਨ ਵੀ ਹੋ ਜਾਂਦਾ ਵਾ, ਪਰ ਇਹ ਚੀਜ਼ ਦਾ ਕੋਈ ਨੁਕਸਾਨ ਨਹੀਂ ਕਹਿੰਦੇ ਹੈਗਾ।
ਹਾਂਜੀ ਸਰ, ਰੀਅਲ ਚੀਜ਼ ਸਰ ਇਹ।
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ? ਤੁਸੀਂ ਵੀ ਨੌਜਵਾਨ ਜੇ, ਤੁਸੀਂ ਵੀ ਜਿਮ ਜਾਂਦੇ ਹੋ, ਕੀ ਨੌਜਵਾਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਸਰ, ਆਪ ਸਰ ਪ੍ਰੋਡਕਟ ਇੱਕ ਵਾਰੀ ਯੂਜ਼ ਕਰਕੇ ਵੇਖੋ, ਬਾਅਦ ਤੁਸੀਂ ਆਪ ਵਿਜ਼ਿਟ ਕਰਿਓਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨਾਂ ਦਾ ਕਹਿਣਾ ਵੀ ਬਾਈਕ ਇੱਕ ਵਾਰੀ ਸ਼ਹਿਦ ਲੈ ਕੇ ਜ਼ਰੂਰ ਵਰਤਿਓ, ਕਿਉਂਕਿ ਜਿਹੜਾ ਸ਼ਹਿਦ ਹੈ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਲਾਭਦਾਇਕ ਹੈ। ਤੇ ਨਾਲ ਇੱਕ ਪ੍ਰੋਟੀਨ ਜਿਹੜਾ ਦੱਸਿਆ ਬਾਈ ਨੇ, ਇਹ ਬਹੁਤ ਖਾਸ ਕਰਕੇ ਜਿਹੜੇ ਨੌਜਵਾਨ ਜਿਮ ਜਾਂਦੇ ਨੇ, ਬੋਡੀ ਲਵਰ ਨੇ, ਖਾਸ ਕਰਕੇ ਜਿਹੜੇ ਸਰੀਰ ਬਣਾਉਣ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਆ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਵਾਹਵਾ ਤਾਂਤਾ ਲੱਗਾ। ਦੂਸਰੇ ਨੌਜਵਾਨ ਨਾਲ ਗੱਲ ਕਰਦੇ ਆ। ਅ, ਵੀਰੇ ਕੀ ਨਾਂ ਤੇਰਾ?
ਮੇਰਾ ਨਾਮ ਸ਼ੋਭਨਪ੍ਰੀਤ ਸਿੰਘ ਜੀ।
ਅ, ਵੀਰੇ ਸ਼ੇ- ਅੱਜ ਸਟਾਲ ਤੇ ਆਏ ਹੋ, ਕੋਈ ਪਸੰਦ ਆਇਆ ਭਾਈ ਕੋ ਆ ਕੇ ਲੈ ਕੇ, ਕਿਸ ਤਰ੍ਹਾਂ ਦੇ ਦਿਓ?
ਹਾਂਜੀ, ਆਹ ਵਾਲੀ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਇਹ, ਕਿਉਂਕਿ ਆਪਾਂ ਦੁੱਧ ਵਿੱਚ ਵੀ ਥੋੜ੍ਹੀ ਘੱਟ ਮਾਤਰਾ ਵਿੱਚ ਹੀ ਆਪਾਂ ਪ੍ਰੋਟੀਨ ਜ਼ਿਆਦਾ ਵ- ਵੱਧ ਕਰ ਸਕਦੇ, ਇਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਸ਼ਹਿਦ ਕਹਿੰਦੇ ਬੜਾ ਸ- ਲਾਭਦਾਇਕ ਹੈ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ।
ਤੇ ਅਸੀਂ ਦੇਖਿਆ ਖਾਸ ਕਰਕੇ ਜਿਹੜੇ ਨੌਜਵਾਨ ਨੇ, ਅ, ਸਰੀਰ ਬਣਾਉਣ ਚੱਕਰ 'ਚ ਬੜਾ ਕੁਝ ਖਾ ਜਾਂਦੇ ਨੇ।
ਹਾਂਜੀ, ਤੁਹਾਨੂੰ ਪਤਾ ਸਰੀਰ ਬਣਾਉਣ ਦੇ ਚੱਕਰ 'ਚ ਆਪਣੀ ਕੋਈ ਹੈਲਥ ਇਸ਼ੂ ਵੀ ਆ ਜਾਂਦੇ ਆ, ਬਹੁਤ ਆ ਜਾਂਦੇ।
ਬਿਲਕੁਲ।
ਇਹਦੇ ਵਿੱਚ ਕੋਈ ਹੈਲਥ ਇਸ਼ੂ ਨਹੀਂ ਆ ਸਕਦਾ, ਆਪਣੇ ਨੈਚੁਰਲੀ ਚੀਜ਼ ਆ। ਹਾਂਜੀ,
ਕੀ ਲੱਗਦਾ ਵੀ ਨੌਜਵਾਨਾਂ ਨੂੰ ਨੈਚੁਰਲ ਚੀਜ਼ ਦੀ ਵਰਤੋਂ ਕਰਨੀ ਚਾਹੀਦੀ ਆ, ਜਿਹਦੇ ਨਾਲ ਤੁਹਾਡਾ ਜਿਹੜਾ ਸਰੀਰ ਆ ਸਹੀ ਤਰ੍ਹਾਂ ਬਣ ਜਾਏਗਾ?
ਕਰਨੀ ਚਾਹੀਦੀ ਆਪਾਂ ਨੂੰ ਨਾ, ਇੱਕ ਵਾਰੀ ਵ- ਵਰਤ ਕੇ ਤੇ ਦੇਖੋ ਕੀ ਰਿਜ਼ਲਟ ਆਊਗਾ ਇਹ ਤੇ ਤੁਹਾਨੂੰ ਆਪੇ, ਜੇ ਤੁਹਾਨੂੰ ਵਧੀਆ ਲੱਗੂਗਾ ਤੁਸੀਂ ਅਗਾਂਹ ਫਿਰ ਵਰਤੋਗੇ। ਪਹਿਲੀ ਗੱਲ ਇਹ ਤੁਹਾਨੂੰ ਵਧੀਆ ਲੱਗਣਾ ਹੀ ਲੱਗਣਾ।
ਪਰ ਕੀ ਲੱਗਦਾ ਨਹੀਂ ਵੀ ਮਹਿੰਗੇ ਮਹਿੰਗੇ ਡੱਬੇ ਨਾਲੋਂ ਇਹ ਜਿਹੜੀ ਚੀਜ਼ ਹੈ ਬਹੁਤ ਵਧੀਆ ਤੇ ਜ਼ਿਆਦਾ ਅ, ਕੰਮ ਕਰੇਗੀ ਪ੍ਰੋਟੀਨ ਦੀ?
ਇਹ ਤੇ ਚਲੋ ਹੱਥੀਂ ਬਣੀ ਆ, ਇਹ ਕੋਈ ਮਤਲਬ ਕਿ ਮੈਂ ਮਸ਼ੀਨਾਂ ਨਾਲ ਨਹੀਂ ਬਣੀ, ਕੋਈ ਚੱਕਰ ਨਹੀਂ ਆ, ਇਹ ਆਪਾਂ ਨੂੰ ਵਰਤਣੀ ਚਾਹੀਦੀ ਬਸ। ਹਾਂਜੀ, ਧੰਨਵਾਦ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਬਾਈ ਨੇ ਵੀ ਇਹ ਚੀਜ਼ਾਂ ਵਰਤਣੀ ਚਾਹੀਦੀਆਂ, ਤੁਹਾਡੇ ਵਾਸਤੇ ਬਹੁਤ ਲਾਭਦਾਇਕ ਆ। ਤੇ ਗੱਲਬਾਤ ਕਰਾਂਗੇ ਵਿਕਰਮ ਬਾਈ ਨਾਲ ਵੀ, ਜਿਹੜੇ ਕਿ ਅ, ਸਟਾਲ ਦੇ ਮਾਲਕ ਨੇ, ਗੱਲਬਾਤ ਕਰਦੇ ਆ। ਵਿਕਰਮ ਬਾਈ, ਨੌਜਵਾਨਾਂ ਨੂੰ ਤਾਂ ਬਹੁਤ ਪਸੰਦ ਆ ਗਈ ਚੀਜ਼ ਕਿ ਜਿੰਨੇ ਵੀ ਨੌਜਵਾਨ ਖਾਲਸਾ ਕਰਦੇ ਕਹਿੰਦੇ ਯਾਰ ਇਹੋ ਚੀਜ਼ ਵਰਤਣੀ ਆ, ਕਿਉਂਕਿ ਜਿਹੜੇ ਨੌਜਵਾਨ ਨੇ ਸ਼ੌਂਕ ਹੁੰਦਾ ਸਰੀਰ ਬਣਾਉਣ ਦਾ, ਕਹਿੰਦੇ ਪਹਿਲਾਂ ਤਾਂ ਐਵੇਂ ਡੱਬੇ ਬਣਾ ਬਣਾ ਕੇ, ਡੱਬੇ ਖਾ ਖਾ ਕੇ ਕਹਿੰਦੇ ਸਰੀਰ ਖਰਾਬ ਕਰ ਲਿਆ।
ਹਾਂਜੀ ਹਾਂਜੀ। ਵੇਖੋ ਜੀ, ਇਹ ਇਹਨਾਂ ਨੇ ਪਹਿਲਾਂ ਚੀਜ਼ ਇਹ ਵਰਤੀ ਆ, ਸ਼ਹਿਦ ਵੀ ਵਰਤਿਆ ਸਾਡਾ, ਪੋਲਣ ਵੀ ਵਰਤਿਆ, ਤੇ ਇਹਨਾਂ ਨੇ ਚਾਰ ਦਿਨ ਹੋ ਗਏ ਅੱਜ ਫੋਨ ਕਰਨ ਦੇ ਵੀ ਭਾਜੀ ਜਿੱਦਣ ਤੁਸੀਂ ਆਉਣਾ ਵਾ ਉਦੋਂ ਤੁਸੀਂ ਪੋਲਣ ਜ਼ਰੂਰ ਲੈ ਕੇ ਆਉਣਾ ਨਾਲ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਉੱਥੋਂ ਨਾਲੇ ਪਿੰਡ ਦੂਰ ਪੈਂਦਾ, ਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਖਾਲਸਾ ਕਾਲਜ ਆਉਣਾ ਵਾ, ਆਹ ਚੀਜ਼ਾਂ ਸਾਡੇ ਵਾਸਤੇ ਜ਼ਰੂਰ ਲੈ ਕੇ ਆਇਓ।
ਤੇ ਮੈਨੂੰ ਇਹ ਦੱਸੋ ਵੀ ਵਿਕਰਮ ਬਾਈ, ਇਕੱਲਾ ਤੁਸੀਂ ਇਹ ਪੋਲਨ ਦਾ ਵਰਤੋਂ ਕਰਦੇ ਹੋ ਕਿ ਜਾਂ ਹੋਰ ਵੀ ਜਿਹੜੇ ਸ਼ਹਿਦਾਂ ਵਾਲੇ ਜਿਹਨਾਂ ਸਟਾਲ ਲਾਏ ਨੇ ਉਹ ਵੀ ਚੀਜ਼ ਦੀ ਵਰਤੋਂ ਕਰਦੇ ਨੇ ਜੀ?
ਇਹ ਸਰ, ਇਹ ਸਰ੍ਹੋਂ ਦਾ ਜਿਹੜਾ ਸੀਜ਼ਨ ਹੁੰਦਾ ਨਾ, ਇਹ ਪੋਲਣ ਉਦੋਂ ਜ਼ਿਆਦਾ ਮਾਤਰਾ 'ਚ ਨਿਕਲਦਾ, ਕਿਉਂਕਿ ਜਿਹੜੇ ਨਿਕਲਦਾ ਬਾਕੀ ਸੀਜ਼ਨਾਂ 'ਤੇ ਵੀ ਆ, ਉਦੋਂ ਥੋੜ੍ਹਾ ਘੱਟ ਮਾਤਰਾ 'ਤੇ ਨਿਕਲਦਾ।
ਠੀਕ ਹੈ।
ਉਹ ਫਿਰ ਮਹਾਂ ਮੱਖੀਆਂ ਦੀ ਆਪਣੀ ਜਿਹੜਾ ਉਹਨਾਂ ਨੂੰ ਜ਼ਰੂਰਤ ਉਹਨਾਂ ਦੀ ਪੂਰੀ ਹੁੰਦੀ ਆ। ਸਰ੍ਹੋਂ ਦੇ ਸੀਜ਼ਨ 'ਚ ਇਹਦੀ ਪੈਦਾਵਾਰ ਜ਼ਿਆਦਾ ਹੁੰਦੀ ਆ। ਉਹ ਫਿਰ ਅਸੀਂ ਡੱਬਿਆਂ ਦੇ ਅੱਗੇ ਪੋਲਨ ਟਰੈਪ ਲਾ ਕੇ ਫਿਰ ਇਹਨੂੰ ਅਸੀਂ ਕਲੈਕਟ ਕਰ ਲੈਂਦੇ ਹਾਂ। ਜਿੰਨੇ ਵੀ ਮਧੂਮੱਖੀ ਪਾਲਕ ਮੱਖੀਆਂ ਦਾ ਕੰਮ ਕਰਦੇ ਆ, ਉਹ ਸਾਰਿਆਂ ਕੋਲ ਇਹ ਪੁੱਲ bee pollen ਜਿਹੜਾ ਇਹ ਮਿਲ ਜਾਂਦਾ ਜੀ। ਹਾਂਜੀ,
ਪਰ ਅਸੀਂ ਦੇਖਿਆ ਬਹੁਤ ਘੱਟ, ਮੈਂ ਅੱਗੇ ਵੀ ਬੜੇ ਮੇਲੇ ਕੇ ਵੇਖੇ ਨੇ, ਬੜੇ ਮੇਲਿਆਂ ਜਾ ਕੇ ਵੇਖਿਆ, ਪਰ ਆ ਤੁਹਾਡੇ ਸਟਾਲ ਤੇ ਪਹਿਲੀ ਵੀ ਵੇਖਿਆ ਵੀ ਪੋਲਨ ਜਿਹੜਾ ਕੋਈ ਲੈ ਕੇ ਆਉਂਦੇ ਨੇ ਤੇ ਦੱਸਦੇ ਨੇ ਵੀ ਪ੍ਰੋਟੀਨ ਇਹ 'ਚ ਬਹੁਤ ਵੱਡੀ ਮਾਤਰਾ 'ਚ ਹੁੰਦਾ ਵਾ, ਤੇ ਜਿਹੜੇ ਬੱਚੇ ਨੌਜਵਾਨ ਜਿਮ ਲਾਉਂਦੇ ਨੇ ਉਹਨਾਂ ਵਾਸਤੇ ਬੜਾ ਲਾਭਦਾਇਕ ਹੈ।
ਵੇਖੋ, ਸਾਡੇ ਕੋਲ ਐਡਵਾਂਸ ਬੁਕਿੰਗ ਇਹਦੀ ਪਹਿਲਾਂ ਹੀ ਹੋ ਜਾਂਦੀ ਆ।
ਅੱਛਾ,
ਮਤਲਬ ਆਹ ਤਾਂ ਹੁਣ ਸੌ ਗ੍ਰਾਮ ਦੀ ਜਾਂ ਡੇਢ ਸੌ ਗ੍ਰਾਮ ਦੀ ਸ਼ੀਸ਼ੀ ਆ, ਸਾਡੇ ਕੋਲ ਦਸ ਕਿੱਲੋ, ਵੀਹ ਕਿੱਲੋ, ਪੰਜਾਹ ਕਿੱਲੋ ਤੱਕ ਦੀ ਬੁਕਿੰਗ ਹੁੰਦੀ ਆ ਵੀ ਭਾਜੀ ਜਦੋਂ ਪੋਲਨ ਤੁਸੀਂ ਕੱਢੋਗੇ ਉਹ ਸਾਡੇ ਵਾਸਤੇ ਪੰਜਾਹ ਕਿੱਲੋ, ਜਿੱਦਾਂ ਪੰਜਾਹ ਕਿੱਲੋ ਰੱਖ ਲਿਓ, ਵੀਹ ਕਿੱਲੋ ਰੱਖ ਲਿਓ। ਇਸ ਕਰਕੇ ਸਾਡੇ ਕੋਲ ਉਹਦੀ ਪੈਦਾਵਾਰ ਘੱਟ ਆ ਅਤੇ ਗਾੜੀ ਲਾਗਤ ਜ਼ਿਆਦਾ ਵਾ, ਇਸ ਕਰਕੇ ਸਾਡੇ ਕੋਲ ਆਰਡਰ ਨਹੀਂ ਪੂਰੇ ਹੁੰਦੇ, ਡਿਮਾਂਡ ਜ਼ਿਆਦਾ ਵਾ।
ਮਤਲਬ ਕਹਿ ਸਕਦੇ ਵੀ ਇੰਨੀ ਡਿਮਾਂਡ ਇਹ ਚੀਜ਼ ਦੀ ਹੈਗੀ ਆ ਵੀ ਖਾ ਕੇ ਜਿਹੜੇ ਨੌਜਵਾਨ ਨੇ ਉਹ ਡਿਮਾਂਡ ਕਰਦੇ ਨੇ ਇਸ ਚੀਜ਼ ਦੀ ਕਿ ਜਾਂ ਅ, ਘਰਾਂ ਦੀਆਂ ਔਰਤਾਂ ਜਾਂ ਘਰੇਲੂ ਕੋਈ ਵੀ ਖਾ ਸਕਦਾ ਇਹਨੂੰ?
ਇਹਨੂੰ ਬਈ ਪੰਜ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਸੱਤਰ ਅੱਸੀ ਸਾਲ ਦਾ ਬਜ਼ੁਰਗ ਬੰਦਾ ਵੀ ਖਾ ਸਕਦਾ। ਇਹ ਡੇਲੀ ਰੂਟੀਨ 'ਚ ਪਰਿਵਾਰ 'ਚ, ਜਿੱਦਾਂ ਅਸੀਂ ਪਰਿਵਾਰ 'ਚ ਕੋਈ ਚੀਜ਼ ਵਰਤਦੇ ਨਾ ਰਸੋਈ 'ਚ, ਇਹ ਰਸੋਈ 'ਚ ਰੱਖਣ ਵਾਲੀ ਚੀਜ਼ ਆ। ਹਾਂਜੀ
ਬਿਲਕੁਲ ਜੀ, ਤੁਸੀਂ ਦੇਖਿਆ ਵੀ ਉਹ ਨੌ ਵਿਕਰਮ ਬਾਈ ਨੇ ਬਹੁਤ ਸੋਹਣਾ ਅ, ਜਿਹੜਾ ਪੋਲਨ ਲੈ ਕੇ ਆਏ ਨੇ। ਅਸੀਂ ਦੇਖਿਆ ਬਹੁਤ ਘੱਟ ਮੇਲਾ ਵੇਖਣ ਨੂੰ ਮਿਲਦਾ, ਪਰ ਚਲੋ ਵੀ ਬਾਈ ਦਾ ਕਹਿਣਾ ਵੀ ਬਹੁਤ ਵਧੀਆ ਚੀਜ਼ ਹੈ। ਜਿਹੜੇ ਜਿਮ ਜਾਣ ਦੇ ਸ਼ੌਕੀਨ ਨੇ ਨੌਜਵਾਨ, ਜਿਹੜੇ ਜਿਮ ਲਵਰ ਜਾਂਦੇ ਨੇ, ਉਹਨਾਂ ਵਾਸਤੇ ਬਹੁਤ ਲਾਭਦਾਇਕ ਆ। ਤੇ ਮੈਨੂੰ ਦੱਸੋ ਵੀ ਸ਼ਹਿਦ ਜਿਹੜਾ ਉਹ ਵੀ ਰੱਖਿਆ ਤੁਸੀਂ, ਅ, ਸ਼ੁੱਧ ਸ਼ਹਿਦ, ਘਰ ਦਾ ਸ਼ਹਿਦ ਹੈਗਾ ਵਾ, ਤੇ ਕਿਹੜੀ ਕਿਹੜੀ ਮੱਖੀ ਦਾ ਸ਼ਹਿਦ ਹੈਗਾ ਨਾਲ?
ਸਰ, ਸ਼ਹਿਦ ਸਾਡੇ ਕੋਲ ਮੱਖੀ ਇੱਕੋ ਤਰ੍ਹਾਂ ਦੀ ਹੁੰਦੀ ਆ, ਜਿੱਦਾਂ ਜਿੱਦਾਂ ਦਾ ਫੁੱਲ ਫਲਾਕਾ, ਜਿੱਦਾਂ ਜਿੱਦਾਂ ਦਾ ਮੌਸਮ ਹੁੰਦਾ, ਉੱਥੇ ਫਿਰ ਮੱਖੀਆਂ ਹੀ ਲੈ ਕੇ ਜਾਂਦੇ ਆ। ਮੇਰੇ ਕੋਲ ਇਸ ਟਾਈਮ ਤਿੰਨ ਤਰ੍ਹਾਂ ਦਾ ਸ਼ਹਿਦ ਆ। ਇੱਕ ਤਾਂ ਸਰ੍ਹੋਂ ਦਾ ਫੁੱਲਾਂ ਦਾ ਸ਼ਹਿਦ ਆ, ਇੱਕ ਜਿਹੜਾ ਟਾਹਲੀ ਸਫੇਦੇ ਦਾ ਸ਼ਹਿਦ ਆ ਅਤੇ ਇੱਕ ਸ੍ਰੀਨਗਰ ਦੇ ਫੁੱਲਾਂ ਦਾ ਸ਼ਹਿਦ ਆ ਜੀ।
ਠੀਕ ਹੈ ਜੀ।
ਹਾਂਜੀ,
ਮੈਨੂੰ ਦੱਸੋ ਵੀ ਜੇਕਰ ਸ਼੍ਰੀਨਗਰ ਦੀ ਗੱਲ ਕਰੀਏ ਫੁੱਲਾਂ ਦਾ, ਉਹ ਕਿੰਨਾ ਕੁ ਲਾਹੇਵੰਦ ਹੁੰਦਾ ਵਾ? ਜੇਕਰ Punjab ਦੇ ਫੁੱਲਾਂ ਦੀ ਗੱਲ ਕਰੀਏ, ਦੋਵਾਂ 'ਚ ਫਰਕ ਹੁੰਦਾ। ਅਸੀਂ ਦੇਖਿਆ ਰੰਗਾਂ ਦਾ ਵੀ ਫਰਕ ਹੈਗਾ, ਇੱਕ 'ਚ ਲਾਲ ਰੰਗ ਪੈ ਜਾਂਦਾ, ਇੱਕ 'ਚ ਕੋਈ ਪੀਲਾਪਨ ਜਾਂ ਜ਼ਿਆਦਾ 'ਚ ਹੈਗਾ।
ਜਿਹੜਾ ਸ੍ਰੀਨਗਰ ਦੇ ਫੁੱਲਾਂ ਦਾ ਸ਼ਹਿਦ ਆ, ਉੱਥੇ ਪੰਜ ਤੋਂ ਛੇ ਤਰ੍ਹਾਂ ਦੇ ਫੁੱਲਾਂ ਦਾ ਇਕੱਠਾ ਮਿਕਸਚਰ ਹੁੰਦਾ, ਉਹਨੂੰ ਮਲਟੀਫਲੋਰਾ ਕਹਿ ਦਿੰਦੇ ਆ। ਉਹ ਜਿਹੜਾ ਸ਼ਹਿਦ ਆ ਉਹ ਮਹਿੰਗਾ ਹੁੰਦਾ, ਕਿਉਂਕਿ ਉਹ 'ਚ ਉਹਦਾ ਟੇਸਟ ਵੀ ਵਧ ਵੱਖਰਾ ਹੁੰਦਾ ਅਤੇ ਉਹ 'ਚ ਉਹਦੀ ਗੁਣਵੱਤਾ ਵੀ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ। ਤੇ ਅਸੀਂ ਦੇਖਿਆ ਹੁਣ ਤੁਸੀਂ ਮੇਲਾ ਲਾਇਆ ਖਾਲਸਾ ਕਾਲਜ ਵਿੱਚ, ਨੌਜਵਾਨਾਂ ਦਾ ਜਾਂ ਲੋਕਾਂ ਦਾ ਕਿੰਨਾ ਕਰੇਜ਼ ਹੈਗਾ, ਚਾਹੇ ਉਹ ਸ਼ਹਿਦ ਦੀ ਗੱਲ ਕਰੀਏ, ਚਾਹੇ ਪੋਲਨ ਦੀ ਗੱਲ ਕਰੀਏ ਚੀਜ਼ ਨੂੰ ਲੈ ਕੇ?
ਸਰ, ਸਵੇਰੇ ਨੌ ਵਜੇ ਤੋਂ ਮੇਲਾ ਸ਼ੁਰੂ ਹੋਇਆ ਸੀ ਅਤੇ ਸਾਡੇ ਕੋਲ ਤਾਂ ਮਤਲਬ ਗਾਹਕ ਨੂੰ ਅਟੈਂਡ ਕਰਨਾ ਹੀ ਮੁਸ਼ਕਿਲ ਹੋਣ ਹੋਇਆ ਵਾ ਸਵੇਰ ਦਾ, ਅਤੇ ਇਸ ਕਰਕੇ ਬਹੁਤ ਵਧੀਆ ਰਿਸਪੋਂਸ ਆ ਲੋਕਾਂ ਦਾ। ਜਿਨ੍ਹਾਂ ਨੇ ਪਹਿਲਾਂ ਸਾਡੇ ਕੋਲ ਮਤਲਬ ਸ਼ਹਿਦ ਖਰੀਦਿਆ ਤਾਂ ਉਹ ਤਾਂ ਆਲਰੇਡੀ ਕਸਟਮਰ ਬਣੇ ਆ। ਇਹ ਆ ਵੀ ਸਾਡੇ ਨਵੇਂ ਕਸਟਮਰ ਵੀ ਹੋਰ ਵੀ ਸਾਡੇ ਨਾਲ ਜੁੜੇ ਆ।
ਅ ਵਿਕਰਮ ਬਾਈ ਜੀ, ਇੱਕ ਅ, ਤੁਸੀਂ ਬ੍ਰਾਂਡ ਬਣ ਗਏ ਹੋ, ਰੂਪੋਵਾਲੀ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ ਵਾ। ਜਦੋਂ ਵੀ ਕਿਤੇ ਵਿਕਰਮ ਦਾ ਨਾਂ ਆਉਂਦਾ, ਪਿੰਡ ਰੂਪੋਵਾਲੀ ਦਾ ਨਾਂ ਨਾਲ ਜੁੜ ਜਾਂਦਾ ਵਾ। ਕਿਸ ਤਰ੍ਹਾਂ ਦੇ ਦੇ ਚੀਜ਼ ਨੂੰ ਲੈ ਕੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਆਪਣੇ ਆਪ?
ਸਰ, ਮੈਂ ਇੱਥੇ ਬਹੁਤ ਮਾਣ ਮਹਿਸੂਸ ਕਰਦਾ, ਕਿਉਂਕਿ ਮੇਰੇ ਨਾਲ ਨਾਲੋਂ ਪਹਿਲਾਂ ਮੈਂ ਆਪਣੇ ਪਿੰਡ ਦਾ ਨਾਂ ਜਿਹੜਾ ਉਹ ਬ੍ਰਾਂਡ ਦੇ ਉੱਤੇ ਰੱਖਿਆ। ਹਾਂਜੀ, ਕਿਉਂਕਿ ਜੇ ਮੇਰਾ ਪਹਿਲਾਂ ਪਿੰਡ ਆ ਤਾਂ ਫਿਰ ਮੈਂ ਆ। ਹਾਂਜੀ
ਇਹ ਲੱਗਦਾ ਨਹੀਂ ਇੱਕ ਪਛਾਣ ਬਣ ਗਈ ਆ, ਜਦੋਂ ਵੀ ਕਿਤੇ ਵਿਕਰਮ ਦਾ ਨਾਂ ਆਉਂਦਾ ਤੇ ਪਿੰਡ ਰੂਪੋਵਾਲੀ ਦਾ ਨਾਂ ਪਹਿਲਾਂ ਤਾਂ ਆਉਂਦਾ ਏ?
ਹਾਂਜੀ ਹਾਂਜੀ ਜੀ, ਇੱਥੇ ਬਹੁਤ ਵਧੀਆ ਗੱਲ ਆ, ਕਿਉਂਕਿ ਇੱਥੇ ਮੇਰੇ ਪਿੰਡ ਵਾਲੇ ਮਹਿਸੂਸ ਕਰਦੇ ਇਸ ਗੱਲ ਨੂੰ ਵੀ ਯਾਰ ਸਾਡੇ ਪਿੰਡ ਦਾ ਨੌਜਵਾਨ ਆ ਅਤੇ ਸਾਨੂੰ ਉਹਨੇ ਵੀ ਦੂਰ ਦੂਰ ਜਾ ਕੇ ਸਾਡੇ ਪਿੰਡ ਦੀ ਮਸ਼ਹੂਰੀ ਕਰਨ ਡਿਆ ਜੀ। ਹਾਂਜੀ
ਤੇ ਮੈਨੂੰ ਦੱਸੋ ਵੀ ਤੁਹਾਡੇ ਜਿਹੜੀਆਂ ਚੀਜ਼ਾਂ ਵਾ, ਇਹ Punjab 'ਚ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ ਕਿ ਜਾਂ ਇਹ ਵਿਦੇਸ਼ਾਂ 'ਚ ਵੀ ਜਾਂਦੀਆਂ ਨੇ ਇਹ?
ਸਰ, ਜਿੱਥੇ ਜਿੱਥੇ ਮੇਰੇ ਕਸਟਮਰ ਜੁੜੇ ਆ ਨਾ, ਜਿੱਦਾਂ ਹੁਣ ਕੋਈ ਬਾਹਰ ਬੱਚੇ ਜਾਂਦੇ ਆ ਜਾਂ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਮਿਲਣ ਜਾਂਦੇ ਆ, ਉਹ ਫਿਰ ਸਾਡੇ ਕੋਲ ਸ਼ਹਿਦ ਦੀ ਡਿਮਾਂਡ ਕਰਦੇ ਆ, ਫਿਰ ਉਹਨਾਂ ਨੂੰ ਉੱਥੇ ਸ਼ਹਿਦ ਪਹੁੰਚਾਈ ਦਾ ਅਤੇ ਬਾਹਰ ਵਿਦੇਸ਼ਾਂ 'ਚ ਵੀ ਸਾਡਾ ਸ਼ਹਿਦ ਜਾਂਦਾ ਜੀ।
ਹਾਂਜੀ।
ਤੇ ਵਿਕਰਮ ਬਾਈ, ਲਾਸਟ ਸਵਾਲ ਮੇਰਾ ਜੀ, ਅ, ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ? ਖਾਸ ਕਰਕੇ ਅਸੀਂ ਦੇਖਿਆ ਕਿ ਨੌਜਵਾਨਾਂ 'ਚ ਕਰੇਜ਼ ਬੜਾ ਵਾ ਵੀ ਵਿਦੇਸ਼ ਚੱਲ ਜਾਈਏ, ਪਤਾ ਨਹੀਂ ਉੱਥੇ ਕਿੰਨੇ ਕੁ ਪੈਸੇ ਆ, ਕਿੰਨੇ ਕੁ ਅਸੀਂ ਅ, ਝਾੜੂਆਂ ਨਾਲ ਪੈਸੇ ਇਕੱਠੇ ਕਰਦੇ ਆ ਲੋਕ, ਇਹ ਚੀਜ਼ ਨੂੰ ਬੜੇ ਲੱਗਦੇ ਆ। ਅਸੀਂ ਦੇਖਿਆ ਕਈ ਲੋਕ ਜ਼ਮੀਨ ਗਹਿਣੇ ਪਾ ਕੇ ਚੱਲ ਜਾਂਦੇ ਨੇ ਤੇ ਸਾਰੀ ਉਮਰ ਮਾਂ-ਬਾਪ ਕੋਲ ਕਰਜ਼ਾ ਤੱਕ ਨਹੀਂ ਜਿਹੜਾ ਲੱਥਦਾ ਤੇ ਹੱਥੋਂ ਜ਼ਮੀਨ ਵੀ ਚੱਲ ਜਾਂਦੀ ਆ। ਕਿਸ ਤਰ੍ਹਾਂ ਦੇ ਦੇ ਚੀਜ਼ ਨੂੰ ਲੱਗੇ?
ਸਰ, ਉੱਥੇ ਮੈਂ ਨੌਜਵਾਨਾਂ ਨੂੰ ਇਹ ਸੁਨੇਹਾ ਦੇਵਾਂਗਾ ਵੀ ਵੀਹ ਪੱਚੀ ਲੱਖ ਰੁਪਈਆ ਲਾ ਕੇ ਬਾਹਰ ਜਾਣ ਨਾਲੋਂ ਇੱਥੇ ਚਾਰ ਪੰਜ ਲੱਖ ਰੁਪਈਆ ਲਾ ਕੇ ਕੋਈ ਆਪਣਾ ਕਾਰੋਬਾਰ ਸ਼ੁਰੂ ਕਰੋ, ਆਪਣੇ ਹੱਥੀਂ ਮਿਹਨਤ ਕਰੋ। ਬਾਹਰ ਜਾ ਕੇ ਵੀ ਆਪਾਂ ਮਿਹਨਤ ਹੀ ਕਰਨੀ ਆ, ਦਿਹਾੜੀਆਂ ਕਰਨੀਆਂ, ਇਹਦੇ ਨਾਲੋਂ ਆਪਣਾ ਘਰ ਦਾ ਕੰਮ ਕਰੋ। ਭਾਵੇਂ ਅੱਜ ਨਹੀਂ ਟਾਈਮ ਹੈਗਾ ਤਾਂ ਅੱਜ ਨਾ ਕਰੋ, ਕੱਲ੍ਹ ਕਰ ਲਿਓ। ਉੱਥੇ ਸਾਨੂੰ ਰੈਗੂਲਰੀ ਦਿਹਾੜੀ ਲਾਉਣੀ ਪੈਣੀ ਆ।
ਕੀ ਲੱਗਦਾ ਨਹੀਂ ਆਪਣੇ ਕੰਮ ਦੇ ਖੁਦ ਦੇ ਮਾਲਕ ਨੇ, ਕਿਸੇ ਕਦੇ ਕੋਈ ਝਿੜਕ ਨਹੀਂ ਰਿੜਕਣੀ ਆ, ਜਦੋਂ ਮਰਜ਼ੀ ਬੰਦਾ ਉੱਠ ਕੇ ਆਪਣਾ ਕੰਮ ਕਰ ਸਕਦਾ ਵਾ। ਜੇਕਰ ਕਿਸੇ ਦੇ ਕੰਮ ਕਰਦੇ ਸਾਨੂੰ ਟਾਈਮ ਸਿਰ ਜਾਣਾ ਪਊਗਾ, ਅਗਲੇ ਦੀ ਗੱਲਾਂ ਵੀ ਸੁਣਨੀਆਂ ਪੈਣਗੀਆਂ ਸਾਨੂੰ ਇਹ ਚੀਜ਼।
ਸਰ, ਉਹ ਤਾਂ ਬੰਦਾ ਕਿਸੇ ਦੇ ਅਧੀਨ ਹੋ ਜਾਂਦਾ ਨਾ। ਹੁਣ ਵੇਖੋ, ਮੈਂ ਇੱਥੇ ਆਪਣਾ ਖੁਦ ਦਾ ਮਾਲਕ ਆ, ਭਾਵੇਂ ਮੈਂ ਹੁਣੇ ਆਪਣਾ ਸਟਾਲ ਬੰਦ ਕਰਕੇ ਘਰ ਚਲ ਜਾਂ, ਤੇ ਜੇ ਹੁਣ ਮੈਂ ਇੱਥੇ ਕਿਸੇ ਨਾਲ ਦਿਹਾੜੀ ਦਿਹਾੜੀ ਆਇਆ ਹੋਊਂਗਾ ਤਾਂ ਉਹਨੇ ਆਖਣਾ ਵੀ ਭਾਈ ਸੱਤ ਵੱਜਣਗੇ ਤੇ ਫਿਰ ਘਰ ਜਾਣ ਦੇਣਾ ਤੈਨੂੰ।
ਕੀ ਲੱਗਦਾ ਨਹੀਂ ਆਪਣੇ ਕੰਮ 'ਚ ਜਿੰਨੀ ਮਰਜ਼ੀ ਕਮਾਈ ਕਰ ਸਕਦੇ ਅਸੀਂ ਲੱਖਾਂ ਦੇ ਹਿਸਾਬ ਦੇ ਨਾਲ, ਜੇ ਕਿਤੇ ਅਸੀਂ ਕਿਸੇ ਨੂੰ ਕੰਮ ਕਰਦੇ ਹਾਂ ਤੇ ਕੋਈ ਸੈਲਰੀ ਫਿਕਸ ਹੋ ਜਾਂਦੀ ਵੀ ਭਾਈ ਇੰਨੀ ਸੈਲਰੀ ਤੈਨੂੰ ਮਿਲਣੀ ਹੈ, ਇਹ ਤੋਂ ਵੱਧ ਗਾਹ ਤੈਨੂੰ ਪੈਸੇ ਨਹੀਂ ਮਿਲਣੇ?
ਵੇਖੋ, ਇਹ ਸਾਡੀ ਆਪਣੀ ਖੁਦ ਦੀ ਪੈਦਾਵਾਰ ਆ। ਅਸੀਂ ਹੁਣ ਇੱਥੇ ਚਾਰ ਸੌ ਰੁਪਏ ਕਿੱਲੋ ਸ਼ਹਿਦ ਵੇਚਦੇ ਹਾਂ ਤੇ ਸਾਡੀ ਮਰਜ਼ੀ ਆ, ਅਸੀਂ ਭਾਵੇਂ ਪੰਜ ਸੌ ਹੀ ਮੰਗ ਸਕਦੇ ਹਾਂ ਗਾਹਕ ਕੋਲ, ਪਰ ਇਹ ਆ ਵੀ ਜਦੋਂ ਅਸੀਂ ਕਿਸੇ ਦੇ ਅਧੀਨ ਹੋ ਗਏ ਨਾ, ਉਹਨੇ ਸਾਨੂੰ ਫਿਕਸ ਰੇਟ ਦੇਣਾ ਵੀ ਤੈਨੂੰ ਜੇ ਚਾਰ ਸੌ ਤੇ ਚਾਰ ਸੌ ਹੀ ਮਿਲਣਾ। ਇਹ ਹੁਣ ਸਾਡੀ ਖੁਦ ਦੀ ਪੈਦਾਵਾਰ ਆ, ਖੁਦ ਦੀ ਪ੍ਰੋਡਕਸ਼ਨ ਆ, ਅਸੀਂ ਆਪਣੀ ਮਨ ਮਰਜ਼ੀ ਦਾ ਰੇਟ ਲਾ ਸਕਦੇ ਹਾਂ। ਪਰ ਨਹੀਂ, ਅਸੀਂ ਇੱਕ ਰੇਟ ਤੈਅ ਰੱਖਿਆ ਵਾ ਆਪਣੀ ਸੰਸਥਾ ਥਰੂ ਜਾਂ ਆਪਣੇ ਜਿਹੜੇ bee ਕੀਪਰ ਆ ਵੀ ਅਸੀਂ ਮਤਲਬ ਇੰਨੇ ਤੋਂ ਨਾ ਘੱਟ ਵੇਚਣਾ ਨਾ ਵੱਧ ਵੇਚਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵਿਕਰਮ ਬਾਈ ਨੇ ਬਹੁਤ ਸੋਹਣਾ ਆ ਪਿੰਡ ਰੂਪੋਵਾਲੀ ਦਾ ਨਾਮ ਰੋਸ਼ਨ ਕੀਤਾ। ਉੱਥੇ ਇੱਕ ਵਧੀਆ ਚੀਜ਼ ਵੀ ਲੈ ਕੇ ਆਏ ਨੇ, ਜਿਹੜੇ ਨੌਜਵਾਨ ਜਿੰਮ ਜਾਂਦੇ, ਜਿੰਮ ਲਵਰ ਨੇ, ਉਹਨਾਂ ਵਾਸਤੇ ਖਾਸ ਕਰਕੇ ਆ। ਸਾਡੀ ਨੌਜਵਾਨਾਂ ਨੂੰ ਅਪੀਲ ਆ ਭਾਈ ਵਿਦੇਸ਼ ਜਾਣ ਦੀ ਬਜਾਏ ਆਪਣੇ ਇੱਥੇ ਰਹਿ ਕੇ Punjab ਵਿੱਚ ਕੰਮ ਕਰੋ, ਇੱਥੇ ਕਿਤੇ ਵੀ ਰਹਿ ਕੇ ਕਰੋ, ਤਾਂ ਕਿ ਤੁਹਾਡਾ ਪਿੰਡ ਦਾ ਨਾਂ, ਤੁਹਾਡੇ ਸ਼ਹਿਰ ਦਾ ਨਾਂ ਜਿਹੜਾ ਰੋਸ਼ਨ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।